ਸੋ ਨਿਰਭੈ ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਭਗਵਾਨ ਵਾਲਮੀਕਿ ਆਦਿ ਧਰਮ ਸਮਾਜ, ਜੋ ਕਿ ਲਗਾਤਾਰ 2008 ਤੋਂ ਭਗਵਾਨ ਵਾਲਮੀਕਿ ਮਹਾਰਾਜ, ਬਾਬਾ ਜੀਵਨ ਸਿੰਘ ਜੀ, ਸੰਗਤ ਸਿੰਘ ਜੀ, ਬਾਬਾ ਵੀਰ ਸਿੰਘ ਜੀ ਦਾ ਪ੍ਰਚਾਰ ਪ੍ਰਸਾਰ ਵਧਾਉਣ ਵਾਸਤੇ, ਦਲਿਤ ਮਹਾਂਪੁਰਸ਼ਾਂ ਦਾ ਪ੍ਰਚਾਰ ਪ੍ਰਸਾਰ ਵਧਾਉਣ ਵਾਸਤੇ ਲਗਾਤਾਰ ਪਿੰਡਾਂ ਵਿੱਚ ਆਪਣੀ ਯੂਨਿਟ ਕਾਇਮ ਕਰ ਰਿਹਾ। ਅੱਜ ਉਸੇ ਮੈਂਬਰਸ਼ਿਪ ਦੇ ਜਿਹੜਾ ਤਹਿਤ ਆ, ਮੁਸਤਾਬਾਦ ਵਾਰਡ ਨੰਬਰ ਜੋ ਕਿ 19 ਹੈ, ਉੱਥੋਂ ਰਣਜੀਤ ਕੌਰ ਜੀ ਨੂੰ ਜਿਹੜਾ ਵਾਰਡ ਪ੍ਰਧਾਨ ਜਿਹੜਾ ਨਿਯੁਕਤ ਕੀਤਾ ਹੈ। ਅਤੇ ਸਮੁੱਚੇ ਮੈਂ ਇਹੀ ਆਸ ਕਰਾਂਗਾ, ਸਮੁੱਚਾ ਜਿਹੜਾ ਮਹੱਲਾ ਹੈ, ਵਾਰਡ ਹੈ ਜਿਹੜਾ, ਇਹਨਾਂ ਸਹਿਯੋਗ ਕਰਨ ਤਾਂ ਜੋ ਕਿਸੇ ਵੀ ਕਿਸਮ ਦੀ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਹਮੇਸ਼ਾ 24 ਘੰਟੇ ਜਿਹੜਾ ਸਾਡੀ ਸੰਸਥਾ ਦੇ ਦਰਵਾਜ਼ੇ ਖੁੱਲ੍ਹੇ ਨੇ।
ਹਾਂਜੀ, ਮੇਰਾ ਨਾਮ ਹੈ ਰਣਜੀਤ ਕੌਰ। ਹਾਂਜੀ, ਜਿਹੜੀ ਸੰਸਥਾ ਦਾ ਮੈਨੂੰ ਇਹ ਅਹੁਦਾ ਮਿਲਿਆ ਹੈ, ਮੈਂ ਚਾਹਾਂਗੀ ਕਿ ਇਸ ਅਹੁਦੇ ਨੂੰ ਮੈਂ ਪੂਰੀ ਆਪਣੀ ਕਾਬਲੀਅਤ ਨਾਲ ਨਿਭਾਵਾਂ ਔਰ ਮੈਂ ਅੱਗੇ ਜਾਵਾਂ ਤੇ ਇਹਨਾਂ ਦੇ ਨਾਲ ਪੂਰਾ ਸਹਿਯੋਗ ਨਾਲ ਮੋਢੇ ਨਾਲ ਮੋਢਾ ਲੈ ਕੇ ਤੁਰਾਂ, ਠੀਕ ਹੈ। ਔਰ ਆਪਣਾ ਵੀ ਔਰ ਆਪਣੀ ਬੀਬੀਆਂ ਦਾ ਵੀ, ਜੋ ਵੀ ਮੇਰੇ ਨਾਲ ਮੇਰੇ ਹੈਗੇ ਨੇ, ਜੋ ਵੀ ਰਿਲੇਟਿਵ ਹੈਗੇ ਨੇ, ਮੈਂ ਉਹਨਾਂ ਦੇ ਨਾਲ ਉਹਨਾਂ ਦੇ ਮੋਢੇ ਨਾਲ ਮੋਢੇ ਤੁਰ ਕੇ ਸਹਿਯੋਗ ਕਰਾਂ ਔਰ ਉਹਨਾਂ ਨੂੰ ਅੱਗੇ ਵਧਾਵਾਂ ਔਰ ਆਪ ਵੀ ਅੱਗੇ ਵਧਾਂ।
ਕਿਹੜੀ ਜ਼ਿੰਮੇਵਾਰੀ ਹੈ ਜੀ ਤੁਹਾਨੂੰ?
ਜ਼ਿੰਮੇ ਬਾਲ ਪ੍ਰਧਾਨ।
ਹਾਂਜੀ, ਮੇਰਾ ਨਾਮ ਰੌਸ਼ਨੀ ਥਾਪਰ ਹੈ। ਸਾਰਿਆਂ ਨੂੰ ਜੈ ਵਾਲਮੀਕੀ। ਮੈਂ ਸਾਰੀ ਸਮੂਹ ਸੰਗਤ ਦਾ ਇੱਥੇ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਅੱਜ ਜੋ ਉਪਰਾਲਾ ਕੀਤਾ ਹੈ ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਵਿੱਚ ਆਉਣ ਲਈ। ਭਗਵਾਨ ਵਾਲਮੀਕੀ ਆਦਿ ਧਰਮ ਸਮਾਜ 2008 ਤੋਂ ਹੀ ਕੌਮ ਦੀ ਸੇਵਾ ਵਿੱਚ ਲੱਗਾ ਹੋਇਆ ਹੈ। ਸਵਾਮੀ ਮੇਘਨਾਥ ਜੀ ਸ਼ੁਰੂ ਤੋਂ ਹੀ ਕੌਮ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋਏ ਹਨ ਤੇ ਉਹਨਾਂ ਦੀ ਮੈਂ ਬੇਟੀ ਹੋਣ ਦੇ ਨਾਤੇ ਮੇਰਾ ਇਹ ਫਰਜ਼ ਹੈ ਕਿ ਉਹਨਾਂ ਦੇ ਮਾਰਗ ਤੇ ਚੱਲਦੀ ਹਰ ਇੱਕ ਔਰਤ ਦੀ ਆਵਾਜ਼ ਨੂੰ ਮੈਂ ਬੁਲੰਦ ਕਰਾਂਗੀ and I will sacrifice my whole life for the human services. Thank you.
ਕੀ ਸਹਿਯੋਗ ਮਿਲਿਆ ਹੈ?
ਹਾਂਜੀ, ਪੂਰਾ ਸਹਿਯੋਗ ਮਿਲਿਆ ਜੇ ਸਾਰਿਆਂ ਦਾ। ਦੇਖੋ ਕਿੰਨਾ ਵਧੀਆ ਅਰੇਂਜਮੈਂਟ ਹੋਇਆ ਜੇ ਸਾਰਾ। All the arrangements are made very well. We are working on it. Currently we are working on it and I just hope about it that it will be solved very eagerly. ਇਹੀ ਕਿ women empowerment and women equality the.